ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਰਾਏ ਭੋਏ ਭੱਟੀ ਦੀ ਤਲਵੰਡੀ ਵਿਖੇ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੁਲਤਾਨਪੁਰ ਗਏ ਨੇ ਸੰਮਤ 1547 ਮੱਘਰ ਦੀ ਪੁੰਨਿਆ ਵੀਰਵਾਰ ਜੈ ਰਾਮ ਨੇ ਨਵਾਬ ਪਾਸੋਂ ਪੇਸ਼ਗੀ 1000 ਰੁਪਈਆ ਦਵਾਇਆ। ਗੁਰੂ ਨਾਨਕ ਜੀ ਮੋਦੀ ਖਾਨੇ ਵਿੱਚ ਜਾ ਬੈਠੇ। ਕੋਈ ਕਾਲ ਮੋਦੀ ਖਾਨਾ ਚਲਾਇਆ। ਭਾਈ ਬਾਲੇ ਇੱਕ ਦਿਨ ਬੇਨਤੀ ਕੀਤੀ, ਹੇ ਗੁਰੂ ਜੀ, ਤੁਸਾਂ ਮੋਦੀ ਖਾਨਾ ਲਿਆ, ਤੁਸੀਂ ਇਸ ਪਾਸੇ ਲੱਗੇ ਹੋ, ਹੁਣ ਸਾਨੂੰ ਵਿਦਿਆ ਦਿਓ, ਅਸੀਂ ਵੀ ਆਪਣੀ ਵਾਹੀ ਕਿਰਤ ਕਰਕੇ ਖਾਈਏ। ਗੁਰੂ ਨਾਨਕ ਜੀ ਆਖਿਆ, ਸੁਣੋ ਭਾਈ ਬਾਲਾ, ਹੁਣ ਕੱਚੀ ਪ੍ਰੀਤ ਹੈ, ਅਸਾਂ ਨੂੰ ਤੇਰੇ ਨਾਲ ਅਜੇ ਕੰਮ ਹੈ, ਹੁਣ ਤੂੰ ਜਿਉਂਦਿਆਂ ਹੀ ਛੱਡ ਚੱਲਿਓ। ਭਾਈ ਬਾਲੇ ਆਖਿਆ, ਨਾਨਕ ਜੀ, ਤੁਸੀਂ ਤਾਂ ਖੱਤਰੀ ਪੁੱਤਰ ਸੀ, ਸੋ ਤੁਸਾਂ ਆਪਣੀ ਕਿਰਤ ਕੀਤੀ, ਅਸੀਂ ਵੀ ਆਪਣੀ ਕਿਰਤ ਲੱਗੀਏ। ਗੁਰੂ ਨਾਨਕ ਜੀ ਆਖਿਆ, ਸੁਣ ਭਾਈ ਬਾਲਾ, ਕੋਈ ਦਿਨ ਤੂੰ ਝੱਟ ਕੱਢਣ ਦੇ, ਅਸੀਂ ਕੋਈ ਇਹ ਕਿਸਬ ਕਰਨਾ, ਜੋ ਸਾਡੀ ਕਿਰਤ ਹੈ ਸੋਈ ਅਸੀਂ ਕਰਨੀ ਹੈ। ਤੂੰ ਨਿਰੰਕਾਰ ਦਾ ਤਮਾਸ਼ਾ ਵੇਖ, ਨਿਰੰਕਾਰ ਕਿਆ ਕਰਦਾ, ਤੂੰ ਸਾਡੇ ਨਾਲ ਹੀ ਰਹੋ, ਗੁਜਰਾਨ ਕਰ। ਭਾਈ ਬਾਲੇ ਆਖਿਆ, ਗੁਰੂ ਜੀ, ਤੁਹਾਡੀ ਖੁਸ਼ੀ ਚਾਹੀਦੀ, ਜਿਉਂ ਤੁਸੀਂ ਆਖੋਗੇ ਸੋਈ ਮੈਂ ਕਰਾਂਗਾ। ਬਾਲ ਪੁਣੇ ਤੋਂ ਤੁਹਾਡਾ ਅਨੁਸਾਰੀ ਹਾਂ, ਜਿਉਂ ਪ੍ਰੇਰਦੇ ਰਹੇ ਹੋ ਤਿਉਂ ਹੀ ਮੈਂ ਕੀਤਾ, ਜਿਉਂ ਜੰਤ ਜੰਤੀ ਦੇ ਵੱਸ ਹੁੰਦਾ ਤਿਉਂ ਹੀ ਮੈਂ ਆਪਦਾ ਅਨੁਸਾਰੀ ਹਾਂ, ਮੈਂ ਤੇਰੀ ਆਗਿਆ ਵਿੱਚ ਹਾਂ। ਬਾਲਾ ਗੁਰੂ ਨਾਨਕ ਜੀ ਪਾਸ ਲੱਗਾ ਰਹਿਣ ਅਰ ਕਿਰਤ ਕਰਨ ਲੱਗਾ। ਹਿਸਾਬ ਮਹੀਨੇ 2 ਮਹੀਨੇ ਬਾਬਾ ਜੀ ਨਵਾਬ ਨਾਲ ਕਰ ਆਉਣ, ਕੁਛ ਬਾਬੇ ਦਾ ਵਾਧਾ ਹੀ ਨਿਕਲੇ।
ਹੋਰ ਜੋ ਵੀ ਸਵਾਲੀ ਸਵਾਲ ਆ ਕੇ ਕਰੇ, ਬਾਬਾ ਜੀ ਤੁਰੰਤ ਪੂਰਾ ਕਰ ਦੇਣ। ਕੱਪੜੇ ਵਾਲੇ ਨੂੰ ਬਾਬਾ ਜੀ ਕੱਪੜਾ ਦੇਣ, ਰਸਤ ਵਾਲੇ ਨੂੰ ਰਸਤ ਦੇਣ, ਰੋਕ ਵਾਲੇ ਨੂੰ ਬਾਬਾ ਜੀ ਰੋਕ ਵੀ ਦੇਣ। ਭਾਵ ਜੇ ਕੋਈ ਪੈਸੇ ਆ ਕੇ ਮੰਗੇ ਤੇ ਪੈਸੇ ਵੀ ਦੇ ਦੇਣ। ਬੜੀ ਭੀੜ ਲੱਗੀ ਰਹੇ ਦੁਕਾਨ ਦੇ ਉੱਪਰ। ਜੋ ਮੋਦੀ ਖਾਨਿਓਂ ਨਵਾਬ ਦੇ ਹੁਕਮ ਨਾਲ ਕਿਸੇ ਨੂੰ ਮਿਲੇ 5 ਸੇਰ ਦੀ ਜਗ੍ਹਾ 5.5 ਸੇਰ ਬਾਬਾ ਜੀ ਉਹਨੂੰ ਤੋਲ ਕੇ ਦੇਣ। ਉਹ ਲੋਕ ਬੜੇ ਖੁਸ਼ੀ-ਖੁਸ਼ੀ ਜਾਣ, ਬੜੇ ਆਸ਼ੀਰਵਾਦ ਦੇਣ ਲੱਗੇ। ਇਸ ਤਰ੍ਹਾਂ ਬਾਬੇ ਦੀ ਕੀਰਤੀ ਜਗਤ ਵਿੱਚ ਫੈਲ ਗਈ। ਤਲਵੰਡੀ ਵਿੱਚ ਰਬਾਬੀਆਂ ਨੇ ਜਾ ਕੇ ਬਾਬੇ ਨਾਨਕ ਜੀ ਦੀ ਬੜੀ ਸਿਫਤ ਕੀਤੀ। ਮਹਿਤੇ ਕਾਲੂ ਸੁਣਿਆ ਜੋ ਸੁਲਤਾਨਪੁਰ ਵਿੱਚ ਨਾਨਕ ਜੀ ਬਖਸ਼ਿਸ਼ਾਂ ਕਰਦਾ ਹੈ, ਕੋਈ ਕੁਛ ਆ ਕੇ ਮੰਗਦਾ ਉਹਨੂੰ ਨਾਨਕ ਜੀ ਤੁਰੰਤ ਦੇ ਦਿੰਦਾ ਹੈ। ਬਾਤ ਸੁਣ ਕੇ ਕਾਲੂ ਰਹਿ ਨਹੀਂ ਸਕਿਆ। ਕਾਲੂ ਤੁਰੰਤ ਸੁਲਤਾਨਪੁਰ ਨੂੰ ਆਇਆ। ਸੁਲਤਾਨਪੁਰ ਵਿੱਚ ਵੀ ਬਹੁਤ ਲੋਕ ਬਾਬੇ ਜੀ ਦਾ ਜਸ ਕਰਦੇ। ਮਹਿਤਾ ਕਾਲੂ ਗੁਰੂ ਨਾਨਕ ਜੀ ਨੂੰ ਮਿਲਿਆ। ਗੁਰੂ ਨਾਨਕ ਜੀ ਮਹਿਤੇ ਨੂੰ ਦੇਖ ਕੇ ਉੱਠਿਆ, ਪੈਰਾਂ ਤੇ ਢਹਿ ਪਿਆ। ਮਹਿਤੇ ਗੁਰੂ ਨਾਨਕ ਜੀ ਨੂੰ ਬਗਲ ਵਿੱਚ ਲਿਆ, ਮੱਥਾ ਚੁੰਮਿਆ, ਗਲ ਨਾਲ ਲਾਇਆ। ਫੇਰ ਭਾਈ ਬਾਲੇ ਪੈਰੀਂ ਪਾਉਣਾ ਆਖਿਆ। ਫਿਰ ਮਹਿਤਾ ਜੀ ਔਰ ਬਾਬਾ ਨਾਨਕ ਜੀ ਰਲ ਕੇ ਜੈ ਰਾਮ ਨੂੰ ਮਿਲਣ ਆਏ। ਜੈ ਰਾਮ ਅੱਗੋਂ ਉੱਠ ਖਲੋਤਾ, ਮਹਿਤਾ ਜੀ ਦੇ ਪੈਰਾਂ ਤੇ ਮੱਥਾ ਟੇਕਿਆ। ਜੈ ਰਾਮ ਨੂੰ ਮਹਿਤੇ ਨੇ ਗਲ ਨਾਲ ਲਾਇਆ ਔਰ ਬਾਬੇ ਨਾਨਕ ਜੀ ਦੇ ਸਿਰ ਤੇ ਪਿਆਰ ਦਿੱਤਾ ਔਰ ਬੇਬੇ ਨਾਨਕੀ ਦੇ ਸਿਰ ਤੇ ਪਿਆਰ ਦਿੱਤਾ। ਜੋ ਰਾਹ ਰਸਮ ਸੀ, ਕੱਪੜਾ ਗਹਿਣਾ ਰੋਕ ਬੇਬੇ ਨੂੰ ਦਿੱਤੇ। ਬੜੀ ਖੁਸ਼ੀ ਹੋਈ। ਬੈਠੇ ਗੱਲਾਂ ਕਰਦੇ ਕਰਦੇ ਮਹਿਤੇ ਕਾਲੂ ਨਾਨਕ ਜੀ ਨੂੰ ਪੁੱਛਿਆ, ਉਹ ਬਾਬਾ ਨਾਨਕ, ਜੋ ਤੈਨੂੰ ਇੰਨਾ ਚਿਰ ਹੋਇਆ ਇੱਥੇ ਆਇਆਂ, ਕਿਆ ਖੱਟਿਆ, ਕਿਆ ਸੰਚਿਆ ਔਰ ਕਿੰਨਾ ਕੁ ਗਵਾਇਆ? ਬੇਬੇ ਨਾਨਕੀ ਆਖਿਆ, ਮਹਿਤਾ ਜੀ, ਬਹੁਤ ਕੁਝ ਖੱਟਿਆ ਔਰ ਬਹੁਤ ਕੁਝ ਖਾਧਾ, ਲੇਖਾ ਵੀ ਨਵਾਬ ਨਾਲ ਕਰਦੇ ਹੀ ਰਹੇ ਹਾਂ। ਜੋ ਕੁਝ ਪੈਸੇ ਵਾਧੇ ਰਹੇ ਨਵਾਬ ਕੋਲੋਂ ਲੈਂਦੇ ਹੀ ਰਹੇ ਹਾਂ।
ਪਰ ਸਾਡੇ ਪਾਸ ਕੋਈ ਦਮੜੀ ਜਾਂ ਕੌਡੀ ਟਿਕਦੀ ਨਹੀਂ। ਇਹ ਗੱਲ ਸੁਣ ਕੇ ਮਹਿਤਾ ਕਾਲੂ ਬਾਲੇ ਨਾਲ ਲੱਗਾ ਲੜਨ, ਬੜੇ ਦੁਰਬਚਨ ਬੋਲਣ ਲੱਗਾ। ਗੁਰੂ ਨਾਨਕ ਜੀ ਨੇ ਭਾਈ ਬਾਲੇ ਨੂੰ ਇਸ਼ਾਰਾ ਕੀਤਾ, ਭਾਈ ਬਾਲਾ, ਗੁਰੂ ਨਾਨਕ ਨਾਲ ਬੋਲਣਾ ਨਹੀਂ। ਬਾਲਾ ਚੁੱਪ ਕਰ ਰਿਹਾ। ਫੇਰ ਕਾਲੂ ਆਖਿਆ, ਜੋ ਮੈਂ ਜਾਣਿਆ ਸੀ ਨਾਨਕ ਕਿਰਤ ਕਰਨ ਲੱਗਾ, ਜੋ ਕੁਝ ਮੇਰਾ ਗਵਾਇਆ ਸੋ ਮੈਨੂੰ ਖੱਟ ਕੇ ਦੇਵੇਗਾ। ਇਹੋ ਜਿਹੀਆਂ ਗੱਲਾਂ ਕਾਲੂ ਲੱਗਾ ਕਰਨ ਜਿਹੀਆਂ ਕਾਲੂ ਦੀਆਂ ਸੀ। ਫੇਰ ਜੈ ਰਾਮ ਨੂੰ ਆਖਿਆ ਵੀ ਤੁਸਾਂ ਕੁਛ ਇਹਦੀ ਖਬਰ ਸਾਰ ਲੈਂਦੇ ਰਹਿਣਾ ਸੀ, ਤੁਸੀਂ ਨਾ ਕੁਝ ਕਿਰਤ ਖੱਟੀ ਸਾਂਭੀ, ਨਾ ਇਹਦੀ ਕਿਤੇ ਕਹਾਣੀ ਕੀਤੀ। ਬੇਬੇ ਨਾਨਕੀ ਬੋਲੀ, ਪਿਤਾ ਜੀ, ਇੱਥੇ ਜੋ ਇਹ ਆਇਆ ਤੁਹਾਡਾ ਕੁਝ ਗਵਾਇਆ ਥੋੜ੍ਹੀ ਹੈ। ਤੁਸੀਂ ਸ਼ੁਕਰ ਨਹੀਂ ਕਰਦੇ ਵੀ ਕਿਰਤ ਲੱਗਾ ਕਰਨ, ਕਿਰਤ ਵਿੱਚ ਪਰਚਿਆ ਅਤੇ ਕਿਰਤ ਕਰ। ਤੁਸੀਂ ਰੋਜ਼ ਆਂਦੇ ਸੀ ਕਿਰਤ ਨਹੀਂ ਕਰਦਾ, ਕਿਰਤ ਨਹੀਂ ਕਰਦਾ, ਨਾਨਕ ਸੁੰਨ ਹੋਏ ਬੈਠਾ ਰਹਿੰਦਾ। ਹੁਣ ਕਿਰਤ ਲੱਗਾ ਕਰਨ, ਇੱਕ ਦਿਨ ਖੱਟ ਕੇ ਵੀ ਦੇਵੇਗਾ। ਕਿਤੇ ਰਿਸ਼ਤੇ ਦੀ ਟੋਲ ਹੈ, ਅੱਜ ਕੱਲ੍ਹ ਕਿਤੇ ਰਿਸ਼ਤਾ ਵੀ ਹੋ ਜਾਏਗਾ। ਨਾਨਕ ਜੀ ਨੇ ਕੋਈ ਸਾਡਾ ਗਵਾਇਆ ਨਹੀਂ। ਔਰ ਅਸਾਂ ਹੋਰ ਕਿਆ ਦੇਖਣਾ। ਹੁਣ ਪਿਤਾ ਜੀ ਤੇਰੇ ਪਾਸੋਂ ਜੋ ਹੁੰਦੀ ਹੈ ਤੁਸੀਂ ਕਰੋ। ਜਿਹੋ ਜਿਹਾ ਸਾਨੂੰ ਦਰਦ ਹੈ ਤੇ ਆ ਸਾਥੋਂ ਦੂਣਾ ਤੈਨੂੰ ਦਰਦ ਹੈ। ਕਾਲੂ ਨੇ ਆਖਿਆ, ਪੁੱਤਰੀ ਨਾਨਕੀ, ਜੋ ਜੀ ਮੇਰੇ ਪਾਸੋਂ ਹੋ ਆਵੇਗਾ ਤਾਂ ਹੋਰ ਕਿਆ ਚਾਹੀਦਾ। ਪੁੱਤਰੀ ਨਾਨਕੀ, ਜੋ ਕਰੋਗੇ ਭਲਾ ਥਾਈਂ ਦੇਖ ਕੇ, ਖੱਤਰੀ ਵੇਖ ਕੇ ਰਿਸ਼ਤਾ ਕਰਨਾ, ਕੋਈ ਥਾਏ ਕਥਾਏ ਨਾ ਹੋਵੇ। ਫੇਰ ਜੈ ਰਾਮ ਬੋਲਿਆ, ਮਹਿਤਾ ਜੀ, ਅਸਾਂ ਮਿੰਨਤਾਂ ਨਹੀਂ ਕਰਨੀਆਂ। ਮੂਲਾ ਚੋਣਾ ਖੱਤਰੀ ਪੱਖੋ ਕੇ ਰੰਧਾਵੇ ਰਹਿੰਦਾ, ਉਹਦੇ ਘਰ ਧੀ ਹੈ, ਪੱਖੋ ਕੇ ਰੰਧਾਵਿਆਂ ਦਾ ਪਟਵਾਰੀ ਹੈ, ਪੁੰਨ ਅਰਥ ਉਹਨੇ ਰਿਸ਼ਤਾ ਕਰਨਾ। ਸਾਨੂੰ ਉੱਥੇ ਰਿਸ਼ਤੇ ਦੀ ਟੋਲ ਹੈ, ਅੱਗੇ ਜੋ ਕਰਤੇ ਨੂੰ ਭਾਵੇ ਹੋਵੇਗਾ। ਔਰ ਮਹਿਤਾ ਜੀ, ਤੁਸੀਂ ਚਿੱਤ ਥਾਂ ਰੱਖੋ, ਕਰਤਾਰ ਭਲੀ ਕਰੇਗਾ। ਕਾਲੂ ਆਖਿਆ, ਪੁੱਤਰ ਜੈ ਰਾਮ, ਨਾਨਕੀ ਦਾ ਸੁੱਖ ਮੁਰਾਦ ਤਾਂ ਮੈਂ ਡਿੱਠਾ, ਪਰ ਹੁਣ ਨਾਨਕ ਦਾ ਵੀ ਸੁੱਖ ਮੁਰਾਦ ਆਪਣੇ ਜਿਉਂਦੇ ਜੀ ਵੇਖ ਲਵਾਂ, ਮੇਰਾ ਮਨ ਠੰਡਾ ਹੋਵੇਗਾ।
ਫਿਰ ਜੈ ਰਾਮ ਨੇ ਆਖਿਆ, ਮਹਿਤਾ ਜੀ, ਤੁਸੀਂ ਇੱਥੇ ਰਹੋ, ਅੰਮਾ ਬੀਬੀ ਜੀ ਨੂੰ ਵੀ ਇੱਥੇ ਹੀ ਸਦਵਾ ਲੈਂਦੇ ਆ। ਫਿਰ ਕਾਲੂ ਆਖਿਆ, ਪੁੱਤਰ ਜੈ ਰਾਮ, ਮੇਰਾ ਇੱਥੇ ਰਹਿਣਾ ਨਹੀਂ ਬਣਦਾ ਔਰ ਮੈਂ ਉੱਥੇ ਹੀ ਰੁੱਝਿਆ ਹੋਇਆ, ਸਾਰਾ ਪਟਵਾਰ ਦਾ ਕੰਮ ਰਾਏ ਬੁਲਾਰ ਦਾ ਮੇਰੇ ਅਖਤਿਆਰ ਹੈ। ਜੈ ਰਾਮ ਨੇ ਆਖਿਆ, ਮਹਿਤਾ ਜੀ, ਤੁਸੀਂ ਮੇਰੇ ਪਰਮਾਨੰਦ ਪਿਤਾ ਦੀ ਜਗ੍ਹਾ ਹੋ, ਮੇਰੇ ਪਿਤਾ ਹੋ। ਫਿਰ ਕਾਲੂ ਨੇ ਆਖਿਆ, ਸੁਣ ਜੈ ਰਾਮ, ਜਿਸ ਵੇਲੇ ਨਾਨਕ ਜੀ ਦੀ ਕੁੜਮਾਈ ਹੋਵੇ ਉਸੇ ਵਕਤ ਮੈਨੂੰ ਖਬਰ ਕਰਨੀ। ਸੁਣ ਜੈ ਰਾਮ, ਨਾਨਕ ਜੀ ਨੂੰ ਤੂੰ ਨਜ਼ਰ ਵਿੱਚ ਰੱਖਣਾ, ਜੋ ਪੈਸਾ ਟਕਾ ਕਿਤੇ ਗਵਾਵੇ ਨਾ। ਫਿਰ ਬੇਬੇ ਨਾਨਕੀ ਜੀ ਆਖਿਆ, ਪਿਤਾ ਜੀ, ਤੂੰ ਸ਼ੁਕਰ ਕਿਉਂ ਨਹੀਂ ਕਰਦਾ ਜੋ ਇੱਥੇ ਕੰਮ 'ਚ ਪਰਚਿਆ? ਤੂੰ ਨਿੱਤ ਇਹੋ ਆਖਦਾ ਸੈਂ, ਨਾਨਕ ਨੇ ਅੱਜ ਇਹ ਗਵਾਇਆ, ਅੱਜ ਆ ਗਵਾਇਆ। ਸੁਣੋ ਪਿਤਾ ਜੀ, ਜੇ ਕੋਈ ਚੋਰੀ ਯਾਰੀ ਕਰਕੇ ਧਨ ਖਰਾਬ ਕਰਦਾ ਹੋਵੇ ਫਿਰ ਤਾਂ ਅਸੀਂ ਹਟਕੀਏ। ਆਪਣੀ ਖੱਟੀ ਕਮਾਈ ਵਿੱਚੋਂ ਨੰਗੇ ਭੁੱਖੇ ਨੂੰ ਕੱਪੜਾ ਰੋਟੀ ਦਿੰਦਾ, ਸ਼ੁਭ ਪਾਸੇ ਵੱਲ ਲੱਗੇ ਹੋਏ ਨੂੰ ਅਸੀਂ ਕਿੱਦਾਂ ਹਟਾਈਏ? ਖੋਟੇ ਕਰਮ ਕਰਦਾ ਹੋਵੇ ਫਿਰ ਤਾਂ ਹਟਾਉਣਾ ਧਰਮ ਹੈ, ਤੇ ਸਦਾ ਫਕੀਰਾਂ ਨੂੰ ਖਵਾਉਂਦਾ। ਸੁਣੋ ਪਿਤਾ ਜੀ, ਸਾਡਾ ਮਨ ਬੜਾ ਡਰਦਾ ਜੋ ਦੌਲਤ ਖਾਨ ਡਾਢਾ ਹੈ, ਫਕੀਰਾਂ ਦੀ ਭੀੜ ਹੱਟੀ ਤੇ ਹਰ ਵੇਲੇ ਲੱਗੀ ਰਹਿੰਦੀ। ਸਾਡਾ ਜੀ ਕੰਬਦਾ ਜੋ ਸਰਕਾਰ ਦੇ ਪੈਸੇ ਘੱਟ ਨਾ ਜਾਣ, ਜੋ ਅਸੀਂ ਸਰਕਾਰ ਵੱਲੋਂ ਸੁਰਖਰੂ ਹੋਈਏ। ਸੁਣੋ ਪਿਤਾ ਜੀ, ਜਦੋਂ ਵੀ ਲੇਖਾ ਹੁੰਦਾ ਤਦੋਂ ਕੁਛ ਇਹਦਾ ਵਾਧਾ ਨਿਕਲਦਾ। ਇਸੇ ਜਾਣੀਦਾ ਇਹ ਮਨੁੱਖ ਨਹੀਂ, ਇਹ ਤਾਂ ਆਪ ਨਿਰੰਕਾਰ ਹੈ, ਅਸੀਂ ਇਸੇ ਵਾਸਤੇ ਕੁਛ ਆਖ ਨਹੀਂ ਸਕਦੇ। ਕਾਲੂ ਨੇ ਆਖਿਆ, ਪੁੱਤਰ ਜੈ ਰਾਮ, ਜਦੋਂ ਫੇਰ ਲੇਖਾ ਹੋਵੇ ਨਾਨਕ ਦਾ ਕੁਛ ਵਧੇ, ਤੁਸਾਂ ਆਪਣੇ ਵੱਲ ਛਿੱਕ ਲੈਣਾ, ਭਲਾ ਕਰੋਗੇ। ਨਾਨਕ ਦੇ ਭਾਣੇ ਲੱਖ ਕੱਖ ਦੇ ਬਰਾਬਰ ਹੈ। ਬਾਲੇ ਨੂੰ ਸੱਦ ਕੇ ਸਮਝਾਓ, ਤੁਸੀਂ ਵੀ ਆਖੋ, ਮੈਂ ਵੀ ਆਖਣਾ। ਜੈ ਰਾਮ ਨੇ ਆਪਣਾ ਆਦਮੀ ਭੇਜ ਕੇ ਭਾਈ ਬਾਲੇ ਨੂੰ ਸਦਵਾਇਆ। ਭਾਈ ਬਾਲਾ ਆ ਹਾਜ਼ਰ ਹੋਇਆ। ਭਾਈਏ ਜੈ ਰਾਮ ਆਖਿਆ, ਭਾਈ ਬਾਲਾ, ਤੂੰ ਗੁਰੂ ਨਾਨਕ ਜੀ ਦਾ ਖਾਸ ਹਜ਼ੂਰੀ ਐਂ। ਅਸੀਂ ਤੈਨੂੰ ਇਸ ਕਰਕੇ ਜਾਣਦੇ ਹਾਂ, ਜਿਹਾ ਗੁਰੂ ਨਾਨਕ ਹੈ ਤੇਹਾ ਤੂੰ ਹੈ, ਪਰ ਨਾਨਕ ਜੀ ਤਾਂ ਤੂੰ ਖਬਰਦਾਰ ਹੈ, ਮਤ ਟਕਾ ਪੈਸਾ ਔਰ ਗੈਰ ਜਗ੍ਹਾ ਗਵਾਵੇ ਨਹੀਂ। ਫੇਰ ਕਾਲੂ ਨੇ ਵੀ ਇਹੋ ਆਖਿਆ, ਪੁੱਤਰ ਬਾਲਾ, ਤੈਨੂੰ ਨਾਲ ਰਿਹਾਂ ਦੀ ਲਾਜ ਸ਼ਰਮ ਇਹੋ ਹੈ ਜੋ ਨਾਨਕ ਪੈਸਾ ਬਹੁਤ ਜਮ੍ਹਾਂ ਕਰੇ। ਜੈ ਰਾਮ ਦੇ ਆਖੇ ਦੀ ਤਾਂ ਬੁਰੀ ਨਹੀਂ ਲੱਗੀ, ਪਰ ਕਾਲੂ ਦੇ ਆਖੇ ਦੀ ਬਹੁਤ ਬੁਰੀ ਲੱਗੀ। ਬਾਲੇ ਨੂੰ ਰੋਹ ਆਇਆ ਤੇ ਕਾਲੂ ਨੂੰ ਆਂਹਦਾ, ਮਹਿਤਾ ਜੀ, ਮਤ ਕੋਈ ਜੀ ਵਿੱਚ ਗੁਮਾਨ ਹੋਵੇ ਜੋ ਬਾਲਾ ਨਾਨਕ ਦੇ ਨਾਲ ਰਹਿੰਦਾ, ਕੁਝ ਫਜ਼ੂਲੀ ਕਰਦਾ ਹੋਵੇਗਾ। ਸੁਣੋ ਮਹਿਤਾ ਜੀ, ਸਾਡੇ ਭਾਣੇ ਤਾਂ ਘਿਓ ਵੀ ਬੁਰੀ ਵਸਤੂ ਹੈ। ਸਾਨੂੰ ਤਾਂ ਇਹ ਭੁੱਖ ਹੈ ਜੋ ਸ੍ਰੀ ਗੁਰੂ ਨਾਨਕ ਜੀ ਜੋ ਕਰੇ, ਅਸੀਂ ਅੱਗੋਂ ਉਜਰ ਨਾ ਕਰੀਏ। ਸੁਣੋ ਮਹਿਤਾ ਜੀ, ਜੋ ਕੁਝ ਤੇਰੇ ਕੋਲੋਂ ਹੁੰਦਾ ਤੂੰ ਆਪੇ ਇੱਥੇ ਆ ਕੇ ਕਰੋ, ਜੋ ਕੁਝ ਹੱਥ ਆਵੇ ਲੈਂਦਾ ਜਾਈਂ। ਅਸਾਂ ਕੋਲੋਂ ਤਾਂ ਕੁਛ ਨਹੀਂ ਹੁੰਦਾ ਜੋ ਨਾਨਕ ਨੂੰ ਅਸੀਂ ਕੁਝ ਆਖੀਏ। ਜੈ ਰਾਮ ਬੋਲਿਆ, ਸੁਣੋ ਮਹਿਤਾ ਜੀ, ਬਾਲਾ ਸੱਚ ਆਖਦਾ, ਨਾਨਕ ਜੀ ਆਦਮੀ ਨਹੀਂ, ਉਹ ਸਾਨੂੰ ਪਰਮੇਸ਼ਰ ਨਜ਼ਰ ਆਉਂਦਾ। ਪਰ ਭਲਾ ਮਹਿਤਾ ਜੀ, ਹੁਣ ਤੁਸੀਂ ਜਾਓ, ਜਿਸ ਵੇਲੇ ਨਾਨਕ ਜੀ ਦੀ ਕੁੜਮਾਈ ਹੋਈ, ਉਸ ਘੜੀ ਅਸਾਂ ਸ਼ਤਾਬੀ ਕਾਰਜ ਕਰਨਾ। ਫਿਰ ਨਾਨਕ ਜੀ ਦਾ ਆਪਣੇ ਕਬੀਲੇ ਨਾਲ ਮੋਹ ਪੈ ਜੂ, ਆਪੇ ਸਮਝ ਜਾਵੇਗਾ। ਕਾਲੂ ਆਪਣੇ ਘਰ ਨੂੰ ਤੁਰ ਆਇਆ। ਆ ਤਲਵੰਡੀ ਵੜਿਆ। ਅੰਮਾ ਬੀਬੀ ਜੀ ਨੇ ਨਾਨਕ ਜੀ ਦੀ ਤੇ ਨਾਨਕੀ ਜੀ ਦੀ ਖਬਰ ਪੁੱਛੀ। ਕਾਲੂ ਆਖਿਆ ਵੀ ਨਾਨਕ ਦੀ ਚਾਲ ਤਾਂ ਉਹ ਹੈ, ਉਹ ਆਪਣੇ ਚਾਲੋਂ ਹਟਦਾ ਨਹੀਂ। ਫਕੀਰਾਂ ਦੀ ਭੀੜ ਹੱਟੀ ਉੱਤੇ ਲੱਗੀ ਰਹਿੰਦੀ। ਕੋਈ ਆ ਕੇ ਕੁਛ ਮੰਗੇ ਫਕੀਰਾਂ ਨੂੰ, ਉਹ ਕੁਝ ਦੇ ਦਿੰਦਾ। ਇਸੇ ਤਰ੍ਹਾਂ ਜਦੋਂ ਇੱਕ ਮਹੀਨਾ ਗੁਜ਼ਰਿਆ, ਕੋਈ ਗੁਰੂ ਨਾਨਕ ਜੀ ਦੇ ਉੱਪਰ ਕਿਸੇ ਭੋਲੇ ਆਦਮੀ ਨੇ ਜੈ ਰਾਮ ਪਾਸ ਚੁਗਲੀ ਕੀਤੀ। ਆਂਹਦਾ, ਸੁਣ ਜੈ ਰਾਮ, ਤੇਰਾ ਸਾਲਾ ਜੋ ਮੋਦੀ ਹੈ, ਤੂੰ ਉਹਨੂੰ ਸਮਝਾਉਂਦਾ ਨਹੀਂ? ਅਰ ਤੂੰ ਜਾਣਦਾ ਪਠਾਣਾਂ ਦੀ ਖੋਹ ਕੈਸੀ ਹੁੰਦੀ, ਪਠਾਣਾਂ ਦੀ ਖੋਹ ਕੈਸੀ ਹੁੰਦੀ, ਨਾਨਕ ਪੈਸੇ ਖਰਚ ਕਰਦਾ।
ਢਿੱਲ ਕੁਝ ਨਹੀਂ ਕਰਦਾ। ਨਵਾਬ ਨੇ ਸੁਣਿਆ, ਬਾਕੀ ਤੇਰੇ ਪਾਸੋਂ ਵਸੂਲ ਕਰੇਗਾ, ਹਿਸਾਬ ਤੇਰੇ ਪਾਸੋਂ ਲਵੇਗਾ। ਜੈ ਰਾਮ ਨੇ ਗੱਲ ਸੁਣ ਕੇ ਬਹੁਤ ਹੀ ਗਮ ਖਾਧਾ, ਬੜਾ ਚਿੰਤਾਵਾਨ ਹੋ ਕੇ ਘਰ ਨੂੰ ਆਇਆ। ਆਉਂਦੇ ਨੂੰ ਨਾਨਕੀ ਆਖਿਆ, ਹੇ ਪਰਮੇਸ਼ਰ, ਅੱਜ ਕੀ ਹੋਇਆ, ਕੈਸੇ ਚਿੰਤਾਵਾਨ ਹੋ ਕੇ ਘਰ ਨੂੰ ਆਇਆ? ਜਿਸ ਵਕਤ ਬੈਠੇ ਨਾਨਕੀ ਨੂੰ ਇਕਾਂਤ ਲੈ ਬੈਠੇ ਔਰ ਕਹਿਣ ਲੱਗੇ, ਪਰਮੇਸ਼ਰ ਦੀ ਬੰਦੀ, ਅੱਜ ਫਲਾਣੇ ਸ਼ਖਸ ਨੇ ਮੈਨੂੰ ਆਖਿਆ ਵੀ ਸੁਣ ਜੈ ਰਾਮ, ਤੇਰਾ ਸਾਲਾ ਮੋਦੀ ਪੈਸੇ ਲੁਟਾਉਂਦਾ, ਤੂੰ ਉਹਨੂੰ ਸਮਝਾਉਂਦਾ ਕਿਉਂ ਨਹੀਂ? ਹੁਣ ਤੂੰ ਮੈਨੂੰ ਮਸਲਤ ਦੇ ਸਲਾਹ ਦੱਸ, ਹੁਣ ਕਿਆ ਕਰੀਏ? ਇਹ ਬਾਤ ਸੁਣ ਕੇ ਅੱਗੋਂ ਨਾਨਕੀ ਆਖਿਆ, ਜੋ ਕਿ ਤੁਹਾਡੇ ਜੀ ਚ ਆਵੇ ਕਰੋ, ਮੈਂ ਕਿਆ ਆਖਣਾ, ਪਰ ਮੈਂ ਵੀ ਤੁਹਾਡੀ ਆਖੇ ਵਿੱਚ ਚੱਲਣਾ। ਪਰ ਜੀ ਤੁਹਾਨੂੰ ਅਜੇ ਪ੍ਰਤੀਤ ਨਹੀਂ ਆਉਂਦੀ, ਤੁਸੀਂ ਜਾਣਦੇ ਹੋਵੋਗੇ ਜੋ ਭਰਾ ਦੀ ਰੱਖਣੀ ਕਰਦੀ, ਪਰ ਜਿੱਥੋਂ ਤੋੜੀ ਸੰਸਾਰ ਦੇ ਵਿੱਚ ਮਾਇਆ ਸਾਰੀ ਦਾ ਖਾਵੰਦ ਮਾਲਕ ਗੁਰੂ ਨਾਨਕ ਹੈ, ਔਰ ਸਾਰੀ ਮਾਇਆ ਨਾਨਕ ਜੀ ਦੇ ਹੱਥਾਂ ਵਿੱਚੋਂ ਨਿਕਲਦੀ, ਇਹਦੇ ਹੁਕਮ ਵਿੱਚ ਸਾਰੇ ਸੰਸਾਰ ਦੀ ਮਾਇਆ ਕਾਰ ਕਰਦੀ। ਪਰ ਜੀ ਜੋ ਭਲਾ ਤੁਹਾਡੇ ਜੀ ਚ ਵਰਤੀ ਤੁਸੀਂ ਜਾਣੋ, ਪਰ ਹੁਣ ਤੁਸੀਂ ਇੱਕ ਵਾਰੀ ਲੇਖਾ ਕਰੋ, ਭਾਵੇਂ ਵਧੇ ਭਾਵੇਂ ਘਟੇ, ਤੁਸੀਂ ਕਿਸੇ ਦੇ ਕਹੇ ਸੁਣੇ ਭਟਕਣਾ ਨਹੀਂ। ਜੈ ਰਾਮਾਂ ਦਾ ਬਹੂ ਜੀ, ਮੈਂ ਲੇਖਾ ਨਹੀਂ ਸੰਭਾਲਦਾ, ਤਾਂ ਤੁਸਾਂ ਨੂੰ ਪ੍ਰਤੀਤ ਹੈ, ਐਸਾ ਕਿਆ ਕਹਿਣਾ? ਫਿਰ ਨਾਨਕੀ ਜੀ ਆਖਿਆ, ਸੁਣੋ, ਹੁਣ ਕੋਈ ਹੋਰ ਗੱਲ ਨਾ ਕਰੋ, ਮੈਂ ਭਾਈ ਜੀ ਨੂੰ ਸਦਾਉਂਦੀ ਆ, ਤੁਸੀਂ ਨਾਨਕ ਜੀ ਨੂੰ ਮਿਲ ਕੇ ਲੇਖਾ ਕਰੋ। ਨਾਨਕੀ ਜੀ ਨੇ ਤੁਲਸਾ ਨੂੰ ਆਖਿਆ, ਤੁਲਸਾ, ਤੂੰ ਮੇਰੇ ਭਾਈ ਜੀ ਨੂੰ ਜਾ ਕੇ ਕਹੋ, ਭਾਈ ਜੀ ਤੁਸੀਂ ਮਿਹਰਬਾਨੀ ਕਰਕੇ ਸਾਨੂੰ ਦਰਸ਼ਨ ਦੇ ਜੋ। ਤੁਲਸਾ ਲੌਂਡੀ ਗੁਰੂ ਨਾਨਕ ਜੀ ਪਾਸ ਆਈ, ਨਮਸਕਾਰ ਕੀਤੀ। ਗੁਰੂ ਨਾਨਕ ਜੀ ਆਖਿਆ, ਕਿਉਂ ਤੁਲਸਾ, ਅੱਜ ਤੂੰ ਕਿਉਂ ਆਈ ਦੁਕਾਨ ਤੇ? ਤੁਲਸਾ ਨੇ ਆਖਿਆ, ਠਾਕੁਰ ਜੀ, ਬਾਊ ਜੀ ਨੇ ਆਖਿਆ ਮੈਨੂੰ ਆਪਣਾ ਦਰਸ਼ਨ ਦੇ ਜਾਓ, ਇਸ ਵਾਸਤੇ ਆਈ ਹਾਂ। ਗੁਰੂ ਨਾਨਕ ਜੀ ਆਖਿਆ, ਭਾਈ ਬਾਲਾ, ਮੈਨੂੰ ਬੇਬੇ ਜੀ ਨੇ ਕਿਉਂ ਸੱਦਿਆ? ਬਾਲੇ ਆਖਿਆ, ਗੁਰੂ ਜੀ, ਕੋਈ ਕੰਮ ਹੋਵੇਗਾ ਤਾਂ ਹੀ ਸੱਦਿਆ। ਗੁਰੂ ਨਾਨਕ ਜੀ ਆਂਦੇ, ਸੁਣ ਭਾਈ ਬਾਲਾ, ਮੇਰਾ ਜੀਉ ਗਵਾਹੀ ਦਿੰਦਾ ਹੈ ਜੋ ਮੇਰੇ ਉੱਤੇ ਕਿਸੇ ਨੇ ਚੁਗਲੀ ਕੀਤੀ ਹੈ। ਬਾਲੇ ਆਖਿਆ, ਗੁਰੂ ਜੀ, ਤੇਰੇ ਉੱਤੇ ਕਿਸੇ ਨੇ ਕਿਆ ਚੁਗਲੀ ਕਰਨੀ? ਗੁਰੂ ਨਾਨਕ ਜੀ ਆਂਦੇ, ਭਾਈ ਬਾਲਾ, ਅੰਦਰੋਂ ਪਤਾਸਿਆਂ ਦਾ ਭਾਂਡਾ ਕੱਢ ਲਿਆਓ। ਬਾਲਾ ਪਤਾਸਿਆਂ ਦਾ ਭਾਂਡਾ ਲੈ ਆਇਆ। ਗੁਰੂ ਨਾਨਕ ਜੀ ਝੋਲੀ ਕਰਕੇ ਜਿੰਨੇ ਪਤਾਸੇ ਭਾਂਡੇ ਵਿੱਚ ਸੀ ਸਾਰੇ ਪਵਾ ਲਏ। ਝੋਲੀ ਵਿੱਚ 2.5 ਸੇਰ ਪਤਾਸੇ ਆਏ। ਗੁਰੂ ਨਾਨਕ ਜੀ ਬੇਬੇ ਨਾਨਕੀ ਦੇ ਪਾਸ ਆਏ। ਤੁਲਸਾ ਆਂਹਦੀ, ਬਹੂ ਜੀ, ਬਹੂ ਜੀ, ਭਾਈ ਜੀ ਆ ਗਏ। ਬੇਬੇ ਨਾਨਕੀ ਉੱਠ ਖਲੋਤੀ, ਮੁਖੋਂ ਆਖਿਆ, ਆਓ ਭਾਈ ਜੀ। ਬੇਬੇ ਜੀ ਨੇ ਪੀੜ੍ਹਾ ਵਿਛਾਤਾ, ਗੁਰੂ ਜੀ ਪੀੜ੍ਹੇ ਤੇ ਬੈਠ ਗਏ। ਹੁਣ ਬਾਲਾ ਵੀ ਨਾਲ ਆਇਆ। ਬੇਬੇ ਜੀ ਨੇ ਬਾਲੇ ਨੂੰ ਵੀ ਪੀੜ੍ਹਾ ਵਿਛਾਤਾ, ਬਾਲਾ ਜੀ ਵੀ ਬੈਠ ਗਏ। ਗੁਰੂ ਨਾਨਕ ਜੀ ਪੁੱਛਿਆ, ਬੇਬੇ ਜੀ, ਮੈਨੂੰ ਕਿਉਂ ਸੱਦਿਆ? ਬੇਬੇ ਨਾਨਕੀ ਜੀ ਅੱਗੋਂ ਆਖਿਆ, ਭਾਈ ਜੀ, ਬੜੇ ਦਿਨ ਹੋ ਗਏ ਸੀ ਤੁਹਾਡਾ ਦਰਸ਼ਨ ਕੀਤਿਆਂ, ਮੈਨੂੰ ਦੇਖਣ ਦੀ ਸਿੱਕ ਸੀ, ਇਸ ਵਾਸਤੇ ਮੈਂ ਤੁਹਾਨੂੰ ਦਰਸ਼ਨ ਕਰਨ ਲਈ ਸੱਦਿਆ। ਗੁਰੂ ਨਾਨਕ ਜੀ ਆਂਦੇ, ਬੇਬੇ ਜੀ, ਵਿਸ਼ਵਾਸ ਪਿਆ ਜੋ ਮੈਨੂੰ ਕਿਉਂ ਸੱਦਿਆ, ਤੁਸੀਂ ਜਿਉਂ ਦੀ ਤਿਉਂ ਹੀ ਆਖੋ। ਬੇਬੇ ਜੀ ਬੋਲੀ, ਸੁਣੋ ਭਾਈ ਜੀ, ਤੁਹਾਨੂੰ ਤਾਂ ਸਭ ਕੁਝ ਮਾਲੂਮ ਹੈ, ਮੈਂ ਕੀ ਆਖਾਂ? ਗੁਰੂ ਨਾਨਕ ਜੀ ਆਖਿਆ, ਮੇਰੇ ਪਾਸੋਂ ਬੇਬੇ ਜੀ ਆਪ ਹਿਸਾਬ ਲੈ ਲਓ, ਮੈਂ ਜਾਣਦਾ ਮੇਰੇ ਉੱਤੇ ਕਿਸੇ ਨੇ ਚੁਗਲੀ ਕੀਤੀ ਹੈ, ਜੋ ਮੈਥੋਂ ਲੇਖਾ ਲੈ ਲਓ। ਨਾਨਕੀ ਨੇ ਦਿਲਾਸਾ ਦਿੱਤਾ। ਗੁਰੂ ਨਾਨਕ ਜੀ ਆਖਿਆ, ਬੇਬੇ ਜੀ, ਇਹ ਗੱਲ ਲੇਖੇ ਹਿਸਾਬ ਦੀ ਹੈ, ਸ਼ਰਮ ਅਰ ਮੁਲਾਹਜ਼ੇ ਦਾ ਕੰਮ ਕੋਈ ਨਹੀਂ। ਬੇਬੇ ਜੀ ਆਖਿਆ, ਭਲਾ ਭਾਈ ਜੀ? ਸੰਮਤ 1547 ਫੱਗਣ ਸੁਦੀ ਪੰਚਮੀ ਵਾਲੇ ਦਿਨ ਲੇਖਾ ਕੀਤਾ ਦੌਲਤ ਖਾਨ ਲੋਧੀ ਨਾਲ। 3 ਮਹੀਨਿਆਂ ਦਾ 135 ਰੁਪਈਏ ਗੁਰੂ ਨਾਨਕ ਜੀ ਦੇ ਨਿਕਲੇ। ਖਾ ਪੀ ਕੇ ਦੇ ਲੈ ਕੇ ਵਧੇ। ਗੁਰੂ ਨਾਨਕ ਜੀ ਨੇ ਜੈ ਰਾਮ ਨੂੰ ਆਖਿਆ, ਲਓ ਜੀਜਾ ਜੀ, ਹੁਣ ਤਾਂ ਤੇਰੇ ਮੁਖੋਂ ਅਸੀਂ ਸੁਰਖਰੂ ਹੋਏ, ਹੁਣ ਇਹ ਮੋਦੀ ਖਾਨਾ ਕਿਸੇ ਹੋਰ ਨੂੰ ਸੌਂਪ ਦਿਓ, ਸਾਡਾ ਕਰਤਾਰ ਹੈ। ਜਾਂ ਜੈ ਰਾਮ ਇਹ ਗੱਲ ਗੁਰੂ ਨਾਨਕ ਜੀ ਦੀ ਸੁਣੀ, ਬਹੁਤ ਡਰਿਆ, ਬਾਬੇ ਦੇ ਪੈਰਾਂ ਤੇ ਢਹਿ ਪਿਆ। ਬੇਬੇ ਨਾਨਕੀ ਵੀ ਰੋਣ ਲੱਗੀ। ਆਖਿਆ, ਭਾਈ ਪਹਿਲਾਂ ਮੈਨੂੰ ਮਾਰੋ, ਪਿੱਛੋਂ ਤੁਸੀਂ ਕਿੱਧਰੇ ਜਾਓ। ਗੁਰੂ ਨਾਨਕ ਜੀ ਆਂਹਦੇ, ਭਾਈਆ ਜੀ, ਹੁਣ ਤਾਂ ਲੇਖਾ ਪੂਰਾ ਹੋ ਚੁੱਕਾ, ਫੇਰ ਘੱਟ ਵੱਧ ਜਾਵੇ, ਤੁਸੀਂ ਕਿਉਂ ਜੰਜਾਲ 'ਚ ਪੈਂਦੇ ਹੋ? ਅੱਗੋਂ ਜੈ ਰਾਮ ਆਖਿਆ, ਭਾਈ ਨਾਨਕ ਜੀ, ਅੱਗੇ ਮੈਂ ਕੁਝ ਜਾਣਦਾ ਸੀ, ਕੁਝ ਨਹੀਂ ਜਾਣਦਾ ਸਾਂ, ਪਰ ਹੁਣ ਮੈਨੂੰ ਦੋਵੇਂ ਸਿਰੋਂ ਪ੍ਰਤੀਤ ਆਈ, ਮੇਰਾ ਤੁਸੀਂ ਗੁਨਾਹ ਬਖਸ਼ੋ, ਮੈਂ ਭੁੱਲਾਂ ਜੋ ਤੇਰੀ ਭੈਣ ਨਾਨਕੀ ਦਾ ਆਖਿਆ ਖਾਤਰ ਤਲੇ ਨਹੀਂ ਲਿਆਇਆ। ਫੇਰ ਬੇਬੇ ਨਾਨਕੀ ਆਖਿਆ, ਭਾਈ ਨਾਨਕ ਜੀ, ਜੋ ਕੁਝ ਘਟੇਗਾ ਜਿੱਥੇ ਕਿੱਥੇ ਜਵਾਬ ਮੈਂ ਕਰਾਂਗੀ। ਫਿਰ ਜੈ ਰਾਮ ਔਰ ਬੇਬੇ ਨਾਨਕੀ ਨੇ ਭਾਈ ਬਾਲੇ ਨੂੰ ਆਖਿਆ, ਭਾਈ ਬਾਲਾ, ਤੁਸੀਂ ਗੁਰੂ ਨਾਨਕ ਜੀ ਨੂੰ ਆਖੋ। ਭਾਈ ਬਾਲੇ ਗੁਰੂ ਨਾਨਕ ਜੀ ਨੂੰ ਆਖਿਆ ਜੋ ਗੁਰੂ ਜੀ, ਤੂੰ ਤਾਂ ਕੋਈ ਜ਼ਾਹਰਾ ਪੀਰ ਹੈ, ਤੈਨੂੰ ਤਾਂ ਅੱਗੇ ਹੀ ਖਬਰ ਹੋ ਜਾਂਦੀ, ਪਰ ਭਲਾ ਗੁਰੂ ਜੀ ਤੈਨੂੰ ਭੈਣ ਤੇ ਭਣਵਈਆ ਦੋਵੇਂ ਮਿੰਨਤਾਂ ਪਏ ਕਰਦੇ ਨੇ, ਤੁਸੀਂ ਕਰਤਾਰ ਵੱਲ ਵੇਖੋ ਔਰ ਮੇਰੇ ਤੇ ਮਿਹਰ ਕਰੋ। ਗੁਰੂ ਨਾਨਕ ਜੀ ਆਂਹਦੇ, ਬਾਲਾ, ਤੇਰਾ ਆਖਿਆ ਵੀ ਫੇਰਿਆ ਨਹੀਂ ਜਾਂਦਾ। ਬਾਲੇ ਗੁਰੂ ਨਾਨਕ ਜੀ ਅੱਗੇ ਮੱਥਾ ਟੇਕਿਆ। ਫੇਰ ਬੇਬੇ ਨਾਨਕੀ ਭਾਈਏ ਜੈ ਰਾਮ ਨੇ ਬਾਲੇ ਨੂੰ ਆਖਿਆ, ਸੁਣੋ ਭਾਈ ਬਾਲਾ, ਅੱਜ ਤੂੰ ਸਾਨੂੰ ਨਵੇਂ ਸਿਰੋਂ ਨਾਨਕ ਜੀ ਦਿੱਤਾ ਹੈ 135 ਰੁਪਈਏ, ਨਾਨਕ ਜੀ ਨੂੰ ਨਵਾਬ ਪਾਸੋਂ ਵਾਧਾ ਮਿਲੇ 1700 ਰੁਪਈਆ ਹੋਰ ਪੇਸ਼ਗੀ ਮਿਲਿਆ। ਜੈ ਰਾਮ ਨੇ ਬਾਬੇ ਨਾਨਕ ਜੀ ਨੂੰ ਆਪਣੇ ਘਰ ਆਂਦਾ। ਬਾਬਾ ਨਾਨਕ ਜੀ ਰੁਪਈਏ ਲੈ ਕੇ ਹੱਟ ਤੇ ਆਣ ਬੈਠੇ। ਹੋਰ ਜਿੰਨੇ ਕਾਰਖਾਨਿਆਂ ਵਾਲੇ ਲੋਕ ਸੀ, ਸਾਰੇ ਬਾਬੇ ਨਾਨਕ ਜੀ ਨੂੰ ਆ ਕੇ ਮੁਬਾਰਕਾਂ ਦੇਣ ਲੱਗੇ, ਵਧਾਈਆਂ ਦੇਣ ਲੱਗੇ। ਹਿੰਦੂ ਮੁਸਲਮਾਨ ਦੋਵੇਂ ਵੱਡੀਆਂ ਖੁਸ਼ੀਆਂ ਮਨਾਉਣ ਲੱਗੇ ਜੋ ਬਾਬਾ ਨਾਨਕ ਮੋਦੀ ਖਾਨਾ ਨਵੇਂ ਸਿਰਿਓਂ ਉਠਾਇਆ। ਔਰ ਆਪਸ ਵਿੱਚ ਕਹਿਣ ਲੱਗੇ, ਅਸੀਂ ਸੁਣਿਆ ਸੀ ਬਾਬਾ ਨਾਨਕ ਜੀ ਮੋਦੀ ਖਾਨਾ ਛੱਡਤਾ, ਅਸੀਂ ਬਹੁਤ ਦਿਲਗੀਰ ਹੋਏ ਸੀ। ਗੁਰੂ ਨਾਨਕ ਜੀ ਸਭ ਦੀ ਤਰਫ ਤਾਜ਼ੀਮ ਕਰਨ ਲੱਗੇ। ਬਾਬੇ ਨਾਨਕ ਜੀ ਦੀ ਚਾਲੀ ਉਹ, ਜੋ ਕੁਝ ਕੋਈ ਆਣ ਕੇ ਮੰਗੇ ਸੋਈ ਦਿੰਦੇ ਜਾਣ, ਅਟਕਾਉਣ ਕਿਸੇ ਨੂੰ ਨਾ। ਇਸੇ ਬਾਤ ਪਰ ਸਭ ਕੋਈ ਖੁਸ਼ੀ ਹੋ ਜਾਵੇ। ਅੱਗੇ ਸਾਖੀ ਗੁਰੂ ਨਾਨਕ ਸਾਹਿਬ ਜੀ ਦੀ ਕੁੜਮਾਈ ਦੀ ਚੱਲੀ। ਬੋਲਣਾ ਜੀ ਸਤਿਨਾਮ।